ਦਿਲ ਵਿੱਚ ਜਜ਼ਬਾ ਹੋਵੇ ਤਾਂ ਕੀ ਨਹੀਂ ਹੋ ਸਕਦਾ, ਇਹ ਧਾਰਨਾ ਸਾਡੀ ਸਦੀਆਂ ਤੋਂ ਤੁਰੀ ਆਉਂਦੀ ਹੈ। ਤੇ ਅੱਜ ਦਿਲ ਦੇ ਵਿੱਚ ਜਦੋਂ ਜਜ਼ਬਾ ਹੋਵੇ ਤੇ ਨਾਲ ਹੋਵੇ ਸਫ਼ਰ, ਤਾਂ ਉਹ ਸਫ਼ਰ ਦੇ ਨਿਸ਼ਾਨੇ ਜਿਹੜੇ ਨੇ ਉਹ ਹੋਣ ਬਹੁਤ ਵੱਡੇ। ਇਹ ਇੱਕ ਆਪਣੀ ਹੀ ਕਿਸਮ ਦੀ ਇੱਕ ਮਿਸਾਲ ਬਣ ਜਾਂਦੀ ਹੈ। ਅੱਜ ਮੇਰੇ ਘਰ ਮੇਰੇ ਕੋਲ ਪਹੁੰਚਿਆ ਇੱਕ ਨੌਜਵਾਨ lovepreet Singh, ਜਿਹੜਾ ਇੱਕ ਨਿੱਕੀ ਜਿਹੀ ਗੱਲ ਤੋਂ ਖੁੰਦਕ ਖਾ ਕੇ ਦੇਸ਼ ਨੂੰ ਇਹ ਦੱਸਣ ਤੁਰ ਪਿਆ ਕਿ ਪੰਜਾਬ ਨਸ਼ਈ ਨਹੀਂ ਹੈ, ਪੰਜਾਬ ਨਸ਼ਿਆਂ ਦੀ ਧਰਤੀ ਨਹੀਂ, ਸਗੋਂ ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਉਹ ਇਸ ਨਕਸ਼ੇ ਦੇ ਉੱਤੇ ਚੱਲਿਆ ਕਦੋਂ, ਜਾਣਾਂਗੇ ਇਹਨਾਂ ਸਾਰੀਆਂ ਗੱਲਾਂ ਦਾ ਹਾਲ। lovepreet Singh ਨਾਲ ਗੱਲਬਾਤ ਕਰਾਂਗੇ, ਜਿਹੜਾ ਤੁਹਾਨੂੰ ਮੁੱਢਲੀ ਜਾਣਕਾਰੀ ਦੇ ਮੁਤਾਬਕ ਦੱਸਦੇ ਹਾਂ ਕਿ ਇਹਦਾ ਜਿਹੜਾ ਸਫ਼ਰ ਹੈ ਉਹ ਅੰਮ੍ਰਿਤਸਰ ਤੋਂ ਕੰਨਿਆ ਕੁਮਾਰੀ ਤੱਕ ਦਾ ਪੈਦਲ ਸਫ਼ਰ, ਤੇ ਸਫ਼ਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਿਫਟ ਨਾ ਲੈਣ ਦਾ ਜਿਹੜਾ ਅਹਿਦ ਕਰਕੇ ਇਹ ਨੌਜਵਾਨ ਤੁਰਿਆ। ਇਸ ਨੇ ਇੱਕ ਟੀਚਾ ਮਿੱਥਿਆ ਕਿ ਮੈਂ ਸਾਰਾ ਸਫ਼ਰ ਪੈਦਲ ਕਰਾਂਗਾ, ਸਿੱਧਾ ਨਹੀਂ ਸਗੋਂ ਘੁੰਮ ਫਿਰ ਕੇ ਵੱਡੇ ਵੱਡੇ ਸ਼ਹਿਰਾਂ ਨੂੰ ਕਵਰ ਕਰਦਾ ਹੋਇਆ ਲੋਕਾਂ ਨੂੰ ਇਹ ਦੱਸਣ ਦੇ ਜਜ਼ਬੇ ਨਾਲ ਚੱਲਾਂਗਾ ਕਿ ਪੰਜਾਬ ਨਸ਼ਈਆਂ ਦੀ ਧਰਤੀ ਨਹੀਂ ਸਗੋਂ ਗੁਰੂਆਂ ਪੀਰਾਂ ਦੀ ਧਰਤੀ ਹੈ। ਕੀ ਹਾਲ ਹੈ ਵੀਰ?
ਬਸ ਵਧੀਆ ਜੀ, ਤੁਸੀਂ ਸੁਣਾਓ?
ਕਿੱਥੋਂ ਚੱਲੇ ਹੋ, ਕਦੋਂ ਚੱਲੇ ਹੋ?
ਹਾਂਜੀ, ਮੈਂ ਅੰਮ੍ਰਿਤਸਰ ਤੋਂ ਨਾ ਨੌ ਕਿਲੋਮੀਟਰ ਦੂਰ ਹੈਗਾ, ਮਤਲਬ ਵੀ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ।
ਠੀਕ ਹੈ।
ਹਾਂਜੀ, ਉੱਥੋਂ ਮੈਂ ਚੱਲਿਆ ਜੀ ਅਤੇ ਮੈਂ ਇਕੱਤੀ ਤਰੀਕ ਨੂੰ ਚੱਲਿਆ ਸੀ ਅਤੇ ਬਾਅਦ ਮੈਂ ਤਿੰਨ ਤਰੀਕ ਨੂੰ ਮੈਂ ਸਵੇਰੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚ ਗਿਆ। ਉੱਥੇ ਥੋੜ੍ਹਾ ਆਪਣੀ ਤਿਆਰੀ ਕਰਨੀ ਸੀ ਸਫ਼ਰ ਵਾਸਤੇ।
ਠੀਕ ਹੈ।
ਤਿਆਰੀ ਕਰਕੇ ਅਤੇ ਕੱਲ੍ਹ ਸਵੇਰੇ ਮੈਂ ਉੱਥੋਂ ਤੁਰਿਆ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਅਤੇ ਅੱਜ ਤੁਹਾਡੇ ਕੋਲ ਪਹੁੰਚਿਆ ਜੀ।
ਪੰਜ ਦਿਨ ਦਾ ਸਫ਼ਰ ਜਿਹੜਾ ਹੈ, ਪਹਿਲਾ ਸ਼ੁਰੂਆਤ ਹੈ, ਪੰਜ ਦਿਨ ਦਾ ਸਫ਼ਰ ਕਿਵੇਂ ਰਿਹਾ?
ਹਾਂਜੀ ਹਾਂਜੀ। ਬਹੁਤ ਵਧੀਆ ਰਿਹਾ ਜੀ ਯਾਤਰਾ। ਸਫ਼ਰ ਵਿੱਚ ਪਹਿਲੇ ਦਿਨ ਤਾਂ ਪੈਦਲ ਗਰਮੀ ਵਗੈਰਾ ਮਤਲਬ ਵੀ ਕਾਫੀ ਪਸੀਨਾ ਆਇਆ ਸੀ ਅਤੇ ਲੋਕ ਵਗੈਰਾ ਮਤਲਬ ਵੀ ਐਪਰੀਸ਼ੀਏਟ ਕਰਨ ਲੱਗ ਪਏ, ਉਹਨਾਂ ਨੂੰ ਪਤਾ ਲੱਗਾ ਹੌਲੀ ਹੌਲੀ। ਅਤੇ ਦੂਜੇ ਦਿਨ ਦਾ ਬਾਰਿਸ਼ ਦਾ ਰਿਹਾ, ਫਿਰ ਰੋਡ 'ਤੇ ਕੋਈ ਪਾਣੀ ਪੈ ਜਾਂਦਾ ਸੀ ਜਦੋਂ ਗੱਡੀਆਂ ਨਿਕਲਦੀਆਂ ਸੀ। ਥੋੜ੍ਹਾ ਔਖ ਵੀ ਲੱਗਾ ਕਿਉਂਕਿ ਸਫ਼ਰ ਭਾਰ ਮੋਢਿਆਂ 'ਤੇ ਹੋਣ ਕਰਕੇ ਇੱਕ ਤਾਂ ਮੋਢੇ ਦਾ ਮਾਸ ਪਾਟ ਗਿਆ ਸੀ, ਉਹਦੇ ਕਰਕੇ ਫਿਰ ਹੌਲੀ ਹੌਲੀ ਸਫ਼ਰ ਨਿਕਲਦਾ ਗਿਆ ਅਤੇ ਲੋਕ ਚੰਗੇ ਵੀ ਮਿਲੇ, ਮਾੜੇ ਵੀ ਮਿਲੇ ਆਪਣੇ ਪੰਜਾਬ 'ਚ ਵੀ, ਅਤੇ ਪਰ ਜ਼ਿਆਦਾਤਰ ਆਪਾਂ ਨੂੰ ਚੰਗੇ ਮਿਲੇ। ਉਹਨਾਂ ਨੇ ਐਪਰੀਸ਼ੀਏਟ ਕੀਤਾ ਵੀ ਵਧੀਆ ਲੈ ਕੇ ਚੱਲਾਂ, ਮੋਟਿਵ ਲੈ ਕੇ ਚੱਲਾਂ ਵੀ ਪੰਜਾਬ ਬਾਰੇ ਦੱਸਣ ਚੱਲਿਆ ਬਾਹਰ ਜਾ ਕੇ ਵੀ ਕੀ ਚੀਜ਼ ਆ ਪੰਜਾਬ ਅਸਲ 'ਚ ਹੈ ਕੀ ਆ, ਕਿਹੜੇ ਤਰੀਕੇ ਨਾਲ ਬਾਹਰ ਦੇ ਦੇਖਦੇ ਪਏ ਉਹਨਾਂ ਨੂੰ ਤਰੀਕਾ ਸਿਖਾਉਣ ਚੱਲਾਂ ਵੀ ਇਕੱਲਾ ਪੰਜਾਬ ਨਹੀਂ ਹੈ। ਉੜਤਾ ਮੇਰੀ ਬਾਈ ਸਾਲ ਜੀ।
ਉਮਰ ਕਿੰਨੀ ਹੋ ਗਈ? ਬਾਈ ਸਾਲ ਦੀ ਉਮਰ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਜਜ਼ਬਾ ਲੈ ਕੇ ਚੱਲਣਾ, ਜਿਹੜੀ ਖੁੰਦਕ ਤੁਸੀਂ ਦੱਸੀ ਸੀ ਕਿ ਇੱਕ ਨਿੱਕੀ ਜਿਹੀ ਗੱਲ ਤੋਂ ਮੈਨੂੰ ਮਹਿਸੂਸ ਹੋਇਆ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਜਿਹੜਾ ਦਾਗ ਧੋਣ ਵਾਸਤੇ ਤੁਸੀਂ ਤੁਰੇ ਹੋ, ਉਹ ਕੀ ਸੀ ਘਟਨਾ ਸਾਰੀ?
ਹਾਂਜੀ। ਹਾਂਜੀ ਜੀ ਜੀ। ਹਾਂਜੀ ਹਾਂ। ਉਹ ਐਕਚੁਅਲੀ ਨਾ ਮੈਂ ਸ਼੍ਰੀਨਗਰ ਤੋਂ ਨਾ ਲੇਹ ਲਦਾਖ ਕਰਨ ਦਿਆ, ਪੈਦਲ ਕਰਨ ਦਿਆ ਸੀ।
ਕਦੋਂ?
ਇਹ ਮੈਂ ਜੁਲਾਈ ਦੇ ਵਿੱਚ ਕੀਤਾ ਸੀ।
ਠੀਕ ਹੈ।
ਉੱਥੋਂ ਮੈਂ ਕਰਦਿਆਂ ਕਰਦਿਆਂ ਨਾ ਜੀ ਮੈਂ ਗੁਰਦੁਆਰਾ ਪੱਥਰ ਸਾਹਿਬ ਤੋਂ ਮਤਲਬ ਵੀ ਤੁਰਿਆ ਲੇਹ ਵੱਲ ਨੂੰ, ਮੈਂ ਪੈਦਲ ਤੁਰਿਆ ਜਾ ਰਿਹਾ ਸੀ।
ਤੇ ਉੱਥੇ ਨਾ ਮਤਲਬ ਵੀ ਟੂਰਿਸਟ ਆਏ ਥੋੜ੍ਹੇ ਬੰਦੇ ਮੁੰਡੇ ਸੀ ਤੇ ਨਾਲ ਉਹਨਾਂ ਦੇ ਲੇਡੀਜ਼ ਵੀ, ਤੇ ਉਹਨਾਂ ਮੈਨੂੰ ਜਾਂਦੇ ਜਾਂਦੇ ਐਂ ਕਰਕੇ ਨਾ ਥੰਬਸ ਅਪ ਕਰਕੇ ਤੇ ਉੱੜਤਾ ਪੰਜਾਬ ਕਿਹਾ।
ਠੀਕ
ਉਹ ਕਾਹਲੀ ਕਾਹਲੀ 'ਚ ਨਿਕਲੇ, ਮੈਂ ਥੰਬਸ ਅਪ ਤੇ ਕਰਤਾ, ਜਦੋਂ ਉੱੜਤਾ ਪੰਜਾਬ ਕਿਹਾ ਨਾ ਉਹਨਾਂ ਨੇ, ਮੇਰੇ ਮਾਇੰਡ 'ਚ ਬਹਿ ਗਈ ਤੇ ਮੈਨੂੰ ਲੱਗਾ ਵੀ ਮਾੜੀ ਗੱਲ ਆ ਬਹੁਤ ਜਿਹੜੀ ਉੱੜਤੇ ਪੰਜਾਬ ਨਾਲ ਮਤਲਬ ਵੀ ਆਪਣੀ ਪਹਿਚਾਣ ਹੁੰਦੀ ਆ ਪੰਜਾਬੀ ਤੌਰ 'ਤੇ, ਪੰਜਾਬੀ ਦਾ ਪੰਜਾਬ ਦਾ ਨਾਂ ਹੋਣੀ ਚਾਹੀਦੀ, ਨਾ ਕਿ ਉੱੜਤੇ ਪੰਜਾਬ ਨਾਲ। ਫਿਰ ਉਸ ਤੋਂ ਬਾਅਦ ਫਿਰ ਮੈਂ ਆਖਿਆ ਵੀ ਕਰਨਾ ਕੁਝ ਐਸਾ ਆ ਜ਼ਿੰਦਗੀ 'ਚ ਵੀ ਜਿਹੜੀ ਜਵਾਨੀ ਆਈ ਆ ਕਿਸੇ ਲੇਖੇ ਲਾਉਣੀ ਆ, ਜਿਹੜਾ ਆਪਣਾ ਟਰੈਵਲਿੰਗ ਦਾ ਸ਼ੌਂਕ ਕਿਸ ਤਰ੍ਹਾਂ ਪੂਰਾ ਕਰਨਾ ਹੈ। ਅਤੇ ਇੱਕ ਵਾਰੀ ਵਰਲਡ ਟੂਰ ਮਤਲਬ ਵੀ ਕਰਕੇ ਆਊਂਗਾ, ਹਜੇ ਇੰਡੀਆ ਟੂਰ ਕਰਨ ਦਿਆਂ ਜੀ, ਅਤੇ ਦੱਸੂੰਗਾ ਵੀ ਮੈਂ ਪੰਜਾਬ ਤੋਂ ਹਾਂ, ਨਾ ਕਿ ਉੱੜਤਾ ਪੰਜਾਬ ਤੋਂ।
ਠੀਕ ਹੈ।
ਹਾਂਜੀ।
ਤੇ ਜਦੋਂ ਲੇਹ ਲਦਾਖ ਦੇ ਟੂਰ ਤੋਂ ਵਾਪਸ ਘਰੇ ਆਏ, ਕਿੰਨੇ ਕੁ ਦਿਨ ਘਰੇ ਰਹੇ?
ਹਾਂਜੀ। ਮੈਂ ਘੱਟ ਤੋਂ ਘੱਟ ਜੀ ਦਸ ਕੁ ਦਿਨ ਰਿਹਾ, ਦਸ ਪੰਦਰਾਂ ਦਿਨ।
ਦਸ ਕੁ ਦਿਨ। ਦਸਾਂ ਦਿਨਾਂ ਦੇ ਬਾਅਦ ਹੀ ਇੰਨਾ ਜਜ਼ਬਾ ਲੈ ਕੇ ਤੁਰ ਪਏ ਅੱਗੇ, ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਹੁਣ?
ਹਾਂਜੀ ਹਾਂਜੀ। ਹੁਣ ਤਾਂ ਬਸ ਦਿੱਕਤ ਵਗੈਰਾ ਆ ਰਹੀ, ਪਰ ਜਿਹੜੇ ਹਿਸਾਬ ਨਾਲ ਸਪੋਰਟ ਹੋ ਰਹੀ ਆ ਜੀ ਅਤੇ ਜਿਸ ਤਰ੍ਹਾਂ ਨਾਲ ਵੀਰ ਮਿਲ ਰਹੇ ਨੇ, ਅਤੇ ਬਸ ਇੰਨਾ ਕੁ ਆ ਵੀ ਜਜ਼ਬਾ ਵੀ ਸਾਰੇ ਬੰਨੇ ਇੱਕ ਵਾਰੀ ਦੱਸੂੰਗਾ ਜੀ ਪੰਜਾਬੀ ਹੁੰਦੇ ਕੀ ਆ। ਅਤੇ ਐਕਚੁਅਲੀ ਨਸ਼ੇ ਦੇ ਆਪਾਂ ਗੱਲ ਕਰੀਏ ਵੀ ਉੱੜਤਾ ਪੰਜਾਬ 'ਚ ਵੀ ਨਸ਼ਾ ਦਿਖਾਇਆ ਗਿਆ ਜੀ ਪੰਜਾਬ ਵਿੱਚ।
ਠੀਕ ਹੈ ਠੀਕ ਹੈ।
ਅਤੇ ਮੈਂ ਦੱਸਣਾ ਚਾਹੁੰਦਾ ਹਾਂ, ਇਕੱਲਾ ਪੰਜਾਬ ਵਿੱਚ ਨਸ਼ਾ ਨਹੀਂ ਹੈ ਜੀ, ਨਸ਼ਾ ਸਾਰੇ ਕਿਤੇ ਆ, ਪਰ ਆਪਾਂ ਇੱਕ ਸਟੇਟ ਨੂੰ ਮਾੜਾ ਨਹੀਂ ਕਹਿ ਸਕਦੇ। ਜੇ ਆਪਾਂ ਅੱਜ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਈਏ ਅਤੇ ਆਪਾਂ ਬਾਹਰਲੀ ਸਟੇਟ ਜੇ ਕਿਹੜਾ ਆਪਣੇ ਜਿਹੜੇ ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਗੋਆ ਹੋ ਗਿਆ, ਆਪਾਂ ਕਿਹੜਾ ਪਾਸਪੋਰਟ ਲੈ ਕੇ ਮਤਲਬ ਵੀ ਉੱਧਰ ਜਾਂਦੇ ਹਾਂ। ਨਸ਼ਾ ਤਾਂ ਫੇਰ ਉੱਧਰੋਂ ਆ ਜਾਊਗਾ ਜੇ ਪੰਜਾਬ ਵਿੱਚੋਂ ਖਤਮ ਕਰਾਂਗੇ ਜੀ।
ਠੀਕ
ਇਸ ਲਈ ਆਪਾਂ ਪੰਜਾਬ ਦੀ ਜਗ੍ਹਾ ਇਹ ਸਟੇਟ ਨੂੰ ਮਾੜਾ ਕਹਿਣ ਦੀ ਜਗ੍ਹਾ ਆਪਾਂ ਸਾਰੇ ਇੰਡੀਆ ਵਿੱਚੋਂ ਡਰੱਗਸ ਖਤਮ ਕਰੀਏ, ਨਸ਼ਾ ਖਤਮ ਕਰੀਏ, ਫੇਰ ਹੀ ਗੱਲ ਬਣੇਗੀ। ਇਕੱਲਾ ਪੰਜਾਬ ਦੇ ਨਾਲ ਤਾਂ ਨਹੀਂ ਹੋਣਾ। ਆਪਾਂ ਸਾਰੇ ਪੰਜਾਬੀ ਹਾਂ, ਆਪਾਂ ਸਾਰੇ ਇੰਡੀਆ ਨੂੰ ਲੈ ਕੇ ਨਾਲ ਤੁਰਦੇ ਹਾਂ ਜੀ।
ਠੀਕ ਹੈ।
ਪੰਜਾਬੀਆਂ ਦਾ ਅਸਲੀ ਸ਼ੁਰੂ ਤੋਂ ਮਕਸਦ ਰਿਹਾ, ਆਪਣੇ ਦਾਦੇ ਪੁਰਖੇ ਵੀ ਮਤਲਬ ਵੀ ਨਾਲ ਸਾਰੇ ਇੰਡੀਆ ਨੂੰ ਲੈ ਕੇ ਤੁਰੇ। ਅੱਜ ਕੱਲ੍ਹ ਤਾਂ ਆਪਣੇ ਮਤਲਬ ਵੀ ਮਾਝਾ ਮਾਲਵੇ 'ਚ ਹੀ ਰਹਿ ਗਏ ਆ ਅਤੇ ਆਪਣੇ ਪੰਜਾਬੀਆਂ ਦੀ ਕਹਾਵਤ ਹੈ ਕਿ ਸਭ ਤੋਂ ਪਹਿਲੇ ਨੰਬਰ 'ਤੇ ਰਹੇ ਲੰਗਰ ਲਾਉਣ 'ਚ ਵੀ, ਮਦਦ ਕਰਨ 'ਚ ਵੀ। ਅਤੇ ਹੁਣ ਨਸ਼ੇ ਦੀ ਗੱਲ ਆਈ, ਹੁਣ ਪੰਜਾਬੀ ਬਦਨਾਮ ਹੁੰਦੇ ਆ ਅਤੇ ਇਹ ਪੰਜਾਬੀ ਅੱਗੇ ਆਉਣ ਜਿਹੜੇ ਕਿ ਸਾਰੇ ਇੰਡੀਆ 'ਚ ਜਿਹੜਾ ਨਸ਼ੇ ਦੀ ਆ ਇਹ ਖਤਮ ਹੋਵੇ ਜੀ।
ਠੀਕ ਹੈ। ਤੇ ਸਫ਼ਰਾਂ ਦਾ ਨਕਸ਼ਾ ਕੀ ਹੈ?
ਸਫ਼ਰਾਂ ਦਾ ਨਕਸ਼ਾ ਜੀ ਇੱਧਰੋਂ
ਸੈਰ ਹੈ, ਟੂਰ ਹੈ, ਕਿਸ ਤਰ੍ਹਾਂ?
ਐਕਚੁਅਲੀ ਮੈਂ ਸਫ਼ਰ ਕਰ ਰਿਹਾ ਜੀ, ਸੈਰ ਨਹੀਂ।
ਓਕੇ।
ਸੈਰਾਂ ਦੇ ਮਤਲਬ ਵੀ ਦਿਨ ਮਿੱਥੇ ਜਾ ਸਕਦੇ ਆ, ਕਿਲੋਮੀਟਰ ਮਿੱਥੇ ਸਾ ਜਾ ਸਕਦੇ ਆ, ਸਫ਼ਰ ਕਦੇ ਵੀ ਨਹੀਂ ਮੁੱਕਦਾ ਜੀ।
ਠੀਕ ਹੈ।
ਅਤੇ ਜਿੰਨਾ ਤੱਕ ਕੋਈ ਬਦਲਾਵ ਨਹੀਂ ਹੁੰਦਾ, ਮੈਂ ਇਹ ਮੇਰਾ ਸਫ਼ਰ ਨਹੀਂ ਜੀ ਮੁੱਕੇਗਾ ਜੀ।
ਸਫ਼ਰ ਦਾ ਪਤਾ ਨਹੀਂ ਹੈ ਜੀ ਕਿੱਧਰੋਂ ਕਿੱਧਰ ਨੂੰ ਚੱਲ ਜੇ, ਨਾ ਇਹਦਾ ਪਤਾ ਵੀ ਕਿੰਨੇ ਦਿਨ ਲੱਗਣੇ, ਮਹੀਨੇ ਲੱਗਣੇ ਆ ਜੀ, ਕਿੰਨੇ ਸਾਲ ਲੱਗਣੇ ਆ ਜੀ।
ਜਿਹੜਾ ਜਿਹੜਾ ਹੁਣ ਤੱਕ ਦਾ ਨਕਸ਼ਾ ਹੈ ਉਹ ਕੀ ਹੈ? ਕਿੱਥੇ ਕਿੱਥੇ ਜਾਣਾ ਟੀਚਾ ਮਿੱਥਿਆ?
ਹੁਣ ਤੱਕ ਹੁਣ ਜੀ ਇੱਥੋਂ ਆਇਆ ਸੀ ਅੰਮ੍ਰਿਤਸਰ ਤੋਂ ਜਲੰਧਰ, ਲੁਧਿਆਣਾ ਹੋ ਕੇ ਪ- ਪੰਜਾਬੀ ਯੂਨੀਵਰਸਿਟੀ ਪਟਿਆਲਾ ਆਇਆ ਸੀ। ਹੁਣ ਇੱਧਰ ਆਇਆ ਸੀ patran ਨੂੰ ਜੀ। patran ਤੋਂ ਉੱਧਰੋਂ ਮੈਂ ਜਾਣਾ ਸੀ ਹਿਸਾਰ ਨੂੰ ਜੀ। ਹਿਸਾਰ ਤੋਂ ਅੱਗੇ ਫਿਰ ਜੈਪੁਰ ਨੂੰ, ਉਦੈਪੁਰ ਨੂੰ, ਐਮ ਪੀ ਨੂੰ, ਗੁਜਰਾਤ ਨੂੰ, ਮਹਾਰਾਸ਼ਟਰ ਉੱਧਰ ਮੁੰਬਈ ਸ਼ਹਿਰ ਜੀ, ਫਿਰ ਪੂਨੇ ਜੀ, ਫਿਰ ਗੋਆ, ਕਰਨਾਟਕਾ, ਕੇਰਲਾ ਜੀ, ਫਿਰ ਕੰਨਿਆ ਕੁਮਾਰੀ ਜੀ, ਫਿਰ ਕੰਨਿਆ ਕੁਮਾਰੀ ਤੋਂ ਰਾਮੇਸ਼ਵਰਮ, ਚੇਨਈ, ਫਿਰ ਉੱਥੋਂ ਵੇਖਾਂਗੇ ਜੀ, ਫਿਰ ਵਾਪਸੀ ਸ਼੍ਰੀਨਗਰ ਰੋਡ ਆਵਾਂਗੇ ਜੀ ਪੈਦਲ।
ਠੀਕ।
ਹਾਂਜੀ।
ਮਤਲਬ ਵੱਡਾ ਟੀਚਾ ਹੈ, ਚੁਣੌਤੀ ਬੜੀ ਵੱਡੀ ਹੈ, ਦੇਖ ਲਓ।
ਹਾਂਜੀ। ਹਾਂਜੀ, ਚੁਣੌਤੀ ਤੇ ਐਕਚੁਅਲੀ ਜੇ ਥੋੜ੍ਹਾ ਜਿਹਾ ਸੋਚੀ ਜਾਈਏ ਵੀ ਔਖਾ ਆ ਤੇ ਫੇਰ ਤਾਂ ਨਹੀਂ ਹੋਏਗਾ ਜੀ, ਪਰ ਮਾਲਕ ਦਾ ਨਾਂ ਲੈ ਕੇ ਤੁਰਦੇ ਆ, ਉਹਦੀ ਰਜ਼ਾ 'ਚ ਤੁਰਦੇ ਆ ਅਤੇ ਤੰਦਰੁਸਤ ਹੋ ਕੇ ਜਿੱਧਰ ਆਕਸੀਜਨ ਘੱਟ ਸੀ ਉੱਧਰੋਂ ਆ ਸਕਿਆ ਮੈਂ, ਮਤਲਬ ਵੀ ਬਿਨਾਂ ਕਿਸੇ ਹੈਲਪ ਤੋਂ ਸਾਰਾ ਕੁਝ ਕਰਕੇ। ਅਤੇ ਇੱਧਰ ਤਾਂ ਕੋਈ ਵੀ ਚੀਜ਼ ਨਹੀਂ ਆ, ਅਤੇ ਜਦੋਂ ਕੋਈ ਚੰਗੇ ਕੰਮ ਨੂੰ ਨਿਕਲੇ ਹੋਵੇ ਫਿਰ ਮਾਲਕ ਵੀ ਸਾਥ ਦਿੰਦਾ ਜੀ। ਅਤੇ ਐਸੀ ਕੋਈ ਚੱਕਰ ਨਹੀਂ ਆ ਵੀ ਵੱਡਾ ਜਿਹਾ ਚੁਣੌਤੀ ਹੈ, ਇੰਨੇ ਚਿਰ ਦਾ ਆ। ਘਰੋਂ ਵੀ ਹੁਣ ਮਾਲਕ ਦੀ ਇੰਨੀ ਕੁ ਕਿਰਪਾ ਸਪੋਰਟ ਹੈ ਜੀ।
ਪਹਾੜ ਨਾਲ ਮੱਥਾ ਹੈ।
ਪਹਾੜ ਨਾਲ ਮੱਥਾ ਤੇ ਲਾਉਣਾ ਹੀ ਪੈਣਾ ਜੀ। ਪੰਜਾਬੀ ਤੇ ਸ਼ੁਰੂ ਤੋਂ ਮੱਥੇ ਲਾਉਣ ਤੇ ਮਤਲਬ ਵੀ ਜ਼ਿਆਦਾਤਰ ਮਸ਼ਹੂਰ ਰਹਿੰਦੇ ਆ ਵੀ ਜਿਹੜਾ ਕੰਮ ਕਿਸੇ ਨੇ ਨਹੀਂ ਕੀਤਾ ਉਹ ਪੰਜਾਬੀਆਂ ਨੇ ਕੀਤਾ ਜੀ।
ਜਿਵੇਂ ਤੁਸੀਂ ਦੱਸਿਆ ਕਿ ਸਿਰਫ ਬਾਰ੍ਹਵੀਂ ਤੱਕ ਤੁਸੀਂ ਪੜ੍ਹੇ ਹੋ, ਉਸ ਤੋਂ ਬਾਅਦ ਇੱਕ ਐਕਸੀਡੈਂਟ ਦੀ ਵਜ੍ਹਾ ਕਰਕੇ ਪੜ੍ਹਾਈ ਵੀ ਜਿਹੜੀ ਉਹ ਵਿੱਚ ਛੁੱਟ ਗਈ।
ਹਾਂਜੀ ਹਾਂਜੀ।
ਜਦੋਂ ਤੁਸੀਂ ਇੰਨੇ ਲੰਮੇ ਸਫ਼ਰ ਤੇ ਜਾਣਾ, ਭਾਰਤ ਆ ਜਿਹੜਾ ਉਹ ਵੱਖ-ਵੱਖ ਭਾਸ਼ਾਵਾਂ ਦਾ ਦੇਸ਼ ਹੈ, ਇੱਥੇ ਬੋਲੀਆਂ ਬਹੁਤ ਤਰ੍ਹਾਂ ਦੀਆਂ ਨੇ, ਜਿਹੜੀਆਂ ਅੱਗੇ ਜਾ ਕੇ ਮਤਲਬ ਸਾਊਥ ਦੇ ਵਿੱਚ ਜਾ ਕੇ ਚੁਣੌਤੀਆਂ ਦਾ ਆਉਣੀਆਂ ਨੇ, ਉਹਨਾਂ ਨਾਲ ਕਿਵੇਂ ਨਜਿੱਠੋਗੇ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕੀ ਟਾਰਗੇਟ ਮਿੱਥਿਆ ਹੈ? ਜਿੱਥੇ ਪੰਜਾਬੀ ਹਿੰਦੀ ਦੀ ਹਿੰਦੀ ਦੀ ਵੀ ਕੋਈ ਗੱਲ ਨਹੀਂ ਕਰਦਾ, ਪੰਜਾਬੀ ਦੀ ਤਾਂ ਗੱਲ ਹੀ ਛੱਡੋ।
ਐਕਚੁਅਲੀ ਪੰਜਾਬੀਆਂ ਦਾ ਇਹ ਆ ਵੀ ਜਿੱਥੇ ਦਸਤਾਰ ਦਿਖ ਜੇ ਨਾ, ਜਦੋਂ ਦਸਤਾਰ ਦਿਖ ਜੇ, ਲੁੱਕ ਹੀ ਇਹੋ ਜਿਹੀ ਹੁੰਦੀ ਹੈ ਜੀ, ਫਿਰ ਭਾਵੇਂ ਅੰਗਰੇਜ਼ ਆ, ਭਾਵੇਂ ਕੋਈ ਆ, ਕਰਨਾਟਕਾ ਵਾਲੇ ਵੀਰ ਆ, ਸਾਰੇ ਜਿਹੜੇ ਆ ਵੀਰ ਭਰਾ, ਫਿਰ ਉਹ ਪੰਜਾਬੀ 'ਚ ਗੱਲ ਕਰਨਾ ਚਾਹੁੰਦੇ ਆ ਵੀ ਕਿਸੇ ਤਰ੍ਹਾਂ ਆਪਾਂ ਪੰਜਾਬੀ 'ਚ ਇਹਦੇ ਨਾਲ ਗੱਲ ਕਰਨੀ ਆ। ਅਤੇ ਕਿਸੇ ਤਰ੍ਹਾਂ ਫਿਰ ਪਿਆਰ ਦੀ ਇੱਕ ਭਾਸ਼ਾ ਹੁੰਦੀ ਆ, ਭਾਈਚਾਰੇ ਦੀ ਇੱਕ ਭਾਸ਼ਾ ਹੁੰਦੀ ਆ, ਉਹ 'ਚ ਫਿਰ ਕੋਈ ਭਾਸ਼ਾ ਤੇਲਗੂ 'ਚ ਗੱਲ ਕਰੇ, ਤਾਮਿਲ 'ਚ ਗੱਲ ਕਰੇ, ਜਦੋਂ ਪਿਆਰ ਦੀ ਭਾਸ਼ਾ ਆ ਗਈ ਕਿ ਭਾਈਚਾਰੇ ਦੀ ਭਾਸ਼ਾ ਆ ਗਈ, ਕਿਸੇ ਨੇ ਸਮਝਾਉਣ ਦੀ ਭਾਸ਼ਾ ਆ ਗਈ, ਅਤੇ ਉੱਥੇ ਮਤਲਬ ਵੀ ਲੈਂਗੁਏਜ ਮਾਇਨੇ ਨਹੀਂ ਕਰਦੀ, ਉਹਨਾਂ ਨੇ ਸਮਝ ਹੀ ਜਾਣਾ ਜੀ।
ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਹੈ?
ਹਾਂਜੀ, ਮੰਮੀ ਅਤੇ ਪਾਪਾ ਨੇ ਅਤੇ ਸਿਸਟਰ ਨੇ, ਉਹਨਾਂ ਦੀ ਮੈਰਿਜ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਪਰਿਵਾਰ ਵੱਲੋਂ ਸਹਿਯੋਗ ਪੂਰਾ, ਖੁਸ਼ੀ-ਖੁਸ਼ੀ ਤੋਰਿਆ ਘਰੋਂ ਕਿ?
ਹਾਂਜੀ। ਹਾਂਜੀ, ਖੁਸ਼ੀ ਖੁਸ਼ੀ ਤੋਰਿਆ ਜੀ। ਉਹਨਾਂ ਨੇ ਵੀ ਉਹਨਾਂ ਨੂੰ ਦੱਸਿਆ ਸੀ ਪਹਿਲਾਂ ਤਾਂ ਮੰਨਦੇ ਨਹੀਂ ਸੀ, ਪਰ ਉਹਨਾਂ ਦੱਸਿਆ ਹੀ ਆ ਇਹ ਇਸ ਕੰਮ ਲਈ ਚੱਲਾ, ਅਤੇ ਉਹਨਾਂ ਦਾ ਵੀ ਹੁਣ ਸਹਿਯੋਗ ਆ ਪੂਰਾ ਵੀ ਕਰਕੇ ਆ, ਸਾਨੂੰ ਮਾਣ ਹੈ ਤੇਰੇ 'ਤੇ, ਬਸ ਇੰਨੇ ਚੀਜ਼ ਦਾ ਬਸ ਇੰਨਾ ਹੀ ਘਰਦਿਆਂ ਦਾ ਸਪੋਰਟ ਚਾਹੀਦਾ। ਘਰਦੇ ਦਾ ਹੁਣ ਪੂਰਾ ਸਪੋਰਟ ਆ ਅਤੇ ਹੁਣ ਕੋਈ ਗੱਲਾਂ ਵੀ ਕਰਨਗੇ ਵੀ ਵਿਹਲਾ ਆ, ਤੁਰਿਆ ਫਿਰਦਾ ਆ, ਪਰ ਮੈਨੂੰ ਐਸਾ ਕੋਈ ਚੱਕਰ ਨਹੀਂ ਹੈ।
ਸੈਰ ਤੇ ਸਫ਼ਰ ਵਿਚਲੇ ਫਰਕ ਦੇ ਨਾਲ ਨਾਲ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਟੱਕਰ ਦੇਣ ਦਾ ਜਿਹੜਾ ਲੈ ਕੇ ਅਹਿਦ ਤੁਰਿਆ ਇਹ ਨੌਜਵਾਨ, ਸਾਡੀ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਆਪਣੇ ਮਨੋਰਥ ਦੇ ਵਿੱਚ ਸਫਲ ਹੋਵੇ ਤੇ ਪੰਜਾਬ ਦੇ ਉੱਪਰ ਲੱਗਾ ਜਿਹੜਾ ਉੱੜਤਾ ਪੰਜਾਬ ਦਾ ਦਾਗ ਧੋਣ ਦੇ ਵਿੱਚ ਇਹ ਇੱਕ ਜੁਗਨੂ ਦੀ ਤਰ੍ਹਾਂ ਚਮਕੇ। ਛੋਟਾ ਵੀਰ lovepreet ਸਿੰਘ, ਬਹੁਤ ਬਹੁਤ ਧੰਨਵਾਦ।